ਇੱਕ ਮੰਦਭਾਗੀ ਖਬਰ ਅਮਰੀਕਾ ਤੋਂ ਹੈ, ਜਿੱਥੇ ਤਕਰੀਬਨ 5 ਦਿਨ ਪਹਿਲਾਂ ਇੱਕ ਨੌਜਵਾਨ ਦੀ ਦਿਲ ਦੀ ਧੜਕਣ ਰੁਕਣ ਦੇ ਕਾਰਨ ਮੌਤ ਹੋ ਜਾਂਦੀ ਹੈ। ਲਗਭਗ 12-13 ਸਾਲ ਤੋਂ ਆਪਣੇ ਪਰਿਵਾਰ ਨੂੰ ਸੌਖਿਆਂ ਕਰਨ ਦੇ ਲਈ ਅਮਰੀਕਾ ਦੇ ਵਿੱਚ ਆਪਣੇ ਪਰਿਵਾਰ ਨੂੰ ਸੈੱਟ ਕਰਨ ਦੇ ਵਾਸਤੇ ਮਿਹਨਤ ਕਰ ਰਿਹਾ ਸੀ ਨੌਜਵਾਨ ਹਰਪ੍ਰੀਤ ਸਿੰਘ, ਜਿਹੜਾ ਕਿ ਉੱਥੇ ਟਰੱਕਿੰਗ ਕਰਦਾ ਸੀ, ਟਰੱਕ ਚਲਾਉਂਦਾ ਸੀ। ਪਰ ਅਚਾਨਕ ਹੀ ਕੰਮ ਦੇ ਉੱਤੇ ਹੀ ਹੁੰਦਾ ਤੇ ਉਸ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਔਰ ਜਦੋਂ ਹਸਪੀਟਲ ਲਿਜਾਇਆ ਜਾਂਦਾ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਦੱਸਣਾ ਹੈ ਕਿ ਉੱਥੇ ਹੋਰ ਜ਼ਿਆਦਾ ਸਿਹਤ ਜਿਹੜੀ ਆ ਉਹ ਵਿਗੜਦੀ ਜਾਂਦੀ ਹੈ, ਜਿਸ ਦੇ ਕਰਕੇ ਕੰਟਰੋਲ 'ਚ ਨਹੀਂ ਰਹਿੰਦਾ ਔਰ ਦਿਲ ਦੀ ਧੜਕਣ ਰੁਕ ਜਾਂਦੀ ਹੈ, ਜਿਸ ਕਰਕੇ ਉਹ ਇਸ ਸੰਸਾਰ ਨੂੰ ਸਦਾ ਲਈ ਛੱਡ ਗਏ ਨੇ, ਵਿਛੋੜਾ ਦੇ ਗਏ ਨੇ। ਜਿੱਥੇ ਹੀ ਪਿੰਡ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਇੱਕ ਹੋਰ ਮੁਸੀਬਤ ਸਾਹਮਣੇ ਹੈ ਕਿ ਡੈੱਡ ਬੋਡੀ ਪਰਿਵਾਰ ਚਾਹੁੰਦਾ ਹੈ, ਕਿਉਂਕਿ ਇਸ ਤਰ੍ਹਾਂ ਦੀ ਜਦੋਂ ਕੋਈ ਗੱਲ ਸਾਹਮਣੇ ਆਉਂਦੀ ਹੈ, ਮੰਦਭਾਗੀ ਖਬਰ ਆਉਂਦੀ ਹੈ, ਤੇ ਪਰਿਵਾਰਕ ਮੈਂਬਰਾਂ ਨੂੰ ਘੱਟੋ ਘੱਟ ਆਪਣੇ ਉਸ ਜੀਅ ਨੂੰ ਅੰਤਿਮ ਦਰਸ਼ਨ ਕਰਨ ਦੇ ਲਈ, ਡੈੱਡ ਬੋਡੀ ਆਪਣੇ ਪਿੰਡ, ਆਪਣੀ ਉਸ ਖੇਤਾਂ ਦੇ ਵਿੱਚ ਲਿਆਉਣ ਦੇ ਲਈ ਜੱਦੋ-ਜਹਿਦ ਪਰਿਵਾਰ ਕਰਨ ਵਿੱਚ ਲੱਗ ਜਾਂਦਾ। ਪਰ ਪਰਿਵਾਰਕ ਮੈਂਬਰਾਂ ਦਾ, ਜਿਹੜੇ ਕਿ ਹਰਪ੍ਰੀਤ ਸਿੰਘ ਨੇ, ਉਹਨਾਂ ਦੇ ਛੋਟੇ ਭਰਾ ਕਮਲਜੀਤ ਸਿੰਘ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਡੈੱਡ ਬੋਡੀ ਜਿੰਨੀ ਛੇਤੀ ਆ ਸਕਦੀ ਹੈ ਉਹਨਾਂ ਕੋਲ ਪੁੱਜ ਜਾਵੇ। ਇਸ ਦੇ ਲਈ ਜਿੱਥੇ-ਜਿੱਥੇ ਕੋਈ ਕਾਨੂੰਨੀ ਪ੍ਰਕਿਰਿਆ, ਲੀਗਲ ਪ੍ਰੋਸੈਸ ਦੇ ਵਿੱਚੋਂ ਲੰਘਣਾ ਹੈ, ਉੱਥੇ ਸਰਕਾਰ ਸਾਡੀ ਮਦਦ ਜ਼ਰੂਰ ਕਰੇ। 2011 ਤੋਂ ਹਰਪ੍ਰੀਤ ਸਿੰਘ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਗਿਆ ਸੀ। ਅਮਰੀਕਾ ਦੇ ਵਿੱਚ ਨੌਜਵਾਨ ਦੇ ਨਾਲ ਜਿਹੜੀ ਆ ਇਹ ਗੱਲ ਸਾਹਮਣੇ ਆਉਂਦੀ ਹੈ, ਭਾਣਾ ਵਾਪਰ ਜਾਂਦਾ ਤੇ ਜਿਸ ਦੇ ਕਰਕੇ ਹੁਣ ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਸਰਕਾਰ ਉਹਨਾਂ ਦੀ ਮਦਦ ਕਰੇ ਤਾਂ ਕਿ ਡੈੱਡ ਬੋਡੀ ਉਹਨਾਂ ਦੇ ਪਿੰਡ ਪੁੱਜੇ। ਜ਼ਿਲ੍ਹਾ ਹੁਸ਼ਿਆਰਪੁਰ ਹੈ, ਗੁਰਦਾਸਪੁਰ ਪਿੰਡ ਪੈਂਦਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਤਹਿਸੀਲ ਮੁਕੇਰੀਆਂ, ਜਿੱਥੋਂ ਦੇ ਇਹ ਪਰਿਵਾਰ ਹੈ ਰਹਿਣ ਵਾਲਾ, ਜਿਨ੍ਹਾਂ ਦਾ ਇਹ ਜੀ ਵਿਦੇਸ਼ ਦੇ ਵਿੱਚ ਗਿਆ ਸੀ, ਅਮਰੀਕਾ ਦੇ ਵਿੱਚ ਗਿਆ ਸੀ। ਉੱਥੇ ਟਰੱਕ ਚਲਾਉਂਦੇ ਹੋਇਆਂ, ਕੰਮ ਕਰਦਿਆਂ ਹੋਇਆਂ ਉਸ ਦੌਰਾਨ ਇਹ ਭਾਣਾ ਵਾਪਰਦਾ ਹੈ, ਦਿਲ ਦੀ ਧੜਕਣ ਰੁਕਣ ਦੇ ਕਰਕੇ ਮੌਤ ਹੋ ਜਾਂਦੀ ਹੈ, ਸਦੀਵੀ ਵਿਛੋੜਾ ਦੇ ਜਾਂਦੇ ਨੇ। ਤੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਜਿਹੜੇ ਹਰਪ੍ਰੀਤ ਸਿੰਘ ਦੇ ਛੋਟੇ ਭਰਾ ਕਮਲਜੀਤ ਸਿੰਘ ਨੇ ABC Punjab ਦੇ ਉੱਤੇ ਗੱਲਬਾਤ ਕਰਦੇ ਆ, ਉਹਨਾਂ ਨੇ ਸਾਡੇ ਨਾਲ ਜੋ ਜਾਣਕਾਰੀ ਸਾਂਝੀ ਕੀਤੀ ਹੈ, ਜੋ ਆਪਣਾ ਦੁੱਖ ਦੱਸਿਆ ਔਰ ਜੋ ਮੰਗ ਕੀਤੀ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। Kanwaldeep ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਜੀ ਕਿ ਭਾਈ ਸਾਹਿਬ ਦੇ ਨਾਲ ਹੋਇਆ ਕੀ ਹੈ ਔਰ ਕਦੋਂ ਤੋਂ ਵਿਦੇਸ਼ ਗਏ ਸੀ?
ਜੀ ਵੱਡੇ ਭਾਜੀ 2011 ਚ ਘਰੋਂ ਗਏ ਸੀ ਅਮਰੀਕਾ ਲਈ ਤੇ 13 ਸਾਲ ਹੋ ਗਏ ਉਹਨਾਂ ਨੂੰ ਉੱਥੇ ਗਿਆ ਜੀ।
ਜੀ। ਜੀ।
ਤੇ ਹੁਣ ਉਹ ਜਿੱਦਾਂ ਟਰੱਕ ਲੈ ਕੇ ਗਏ ਹੋਏ ਸੀ ਕੈਲੀਫੋਰਨੀਆ ਤੋਂ ਟੈਕਸਸ ਨੂੰ, ਉਧਰੋਂ ਵਾਪਸ ਆਉਂਦਿਆਂ ਰਸਤੇ 'ਚ ਉਹਨਾਂ ਨੂੰ ਯਕਦਮ ਚੈਸਟ ਪੇਨ ਹੋਈ ਹੈ।
ਜੀ। ਜੀ।
ਉਹਨਾਂ ਨੇ ਟਰੱਕ ਖੜਾ ਕਰਕੇ ਤੇ 911 ਐਮਰਜੈਂਸੀ ਕਾਲ ਕੀਤੀ ਹੈ, ਐਂਬੂਲੈਂਸ ਆਈ ਹੈ ਜੀ।
ਜੀ।
ਐਂਬੂਲੈਂਸ 'ਚ ਬਹਿ ਕੇ ਹਸਪੀਟਲ ਗਏ ਤੇ ਅੱਗੇ ਹਸਪੀਟਲ ਜਾ ਕੇ ਉਹਦੀ ਡੈਥ ਹੋ ਗਈ।
ਜੀ, ਤੇ ਤੁਹਾਨੂੰ ਜਾਣਕਾਰੀ ਕਦੋਂ ਮਿਲਦੀ ਹੈ ਇਸ ਗੱਲ ਦੀ?
ਸਾਨੂੰ ਜਾਣਕਾਰੀ ਨੈਕਸਟ ਡੇ ਮਿਲਦੀ ਹੈ, ਜਿੱਦਾਂ ਸ਼ੁੱਕਰਵਾਰ ਨੂੰ ਹੋਈ, ਸਾਨੂੰ ਸ਼ਨੀਵਾਰ ਨੂੰ ਮਿਲਦੀ ਹੈ ਜਾਣਕਾਰੀ ਰਾਤ।
ਬਾਕੀ ਪਰਿਵਾਰਕ ਮੈਂਬਰ ਵੀ ਉੱਥੇ ਰਹਿ ਰਹੇ ਨੇ?
ਨਹੀਂ, ਬਾਕੀ ਪਰਿਵਾਰਕ ਮੈਂਬਰ ਇੱਥੇ ਆ, ਉੱਥੇ ਉਹ ਇਕੱਲੇ ਹੀ ਸੀਗੇ।
ਅੱਛਾ, ਇਕੱਲੇ ਨੇ। ਤੇ ਜਦੋਂ ਇਹ ਸਾਰਾ ਚਲੋ ਮੰਦਭਾਗੀ ਗੱਲ ਹੋਈ ਹੈ ਜੀ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ,
ਡੈੱਡ ਬੋਡੀ ਕਿਉਂ ਨਹੀਂ ਤੁਹਾਡੇ ਤੱਕ ਪਹੁੰਚ ਪਾਈ? ਕਦੋਂ ਦੀ ਗੱਲ ਹੋ ਗਈ ਹੈ?
ਗੱਲ ਹੋਈ ਨੂੰ 5 ਦਿਨ ਹੋ ਗਏ ਜੀ।
ਜੀ।
ਤੇ ਅਸੀਂ ਸਰਕਾਰ ਅੱਗੇ ਸਾਡੀ ਤੇ ਇਹੀ ਗੁਜ਼ਾਰਿਸ਼ ਹੈ ਵੀ ਜਲਦੀ ਤੋਂ ਜਲਦੀ ਉਹਨਾਂ ਦੀ ਬੋਡੀ ਜਿਹੜੀ ਉਹ ਸਾਨੂੰ ਇੰਡੀਆ ਪਹੁੰਚਾਈ ਜਾਵੇ, ਸਾਡੇ ਤੱਕ ਪਹੁੰਚ, ਤਾਂ ਕਿ ਉਹਨਾਂ ਦੀਆਂ ਅੰਤਿਮ ਰਸਮਾਂ ਜਿਹੜੀਆਂ ਇੱਥੇ ਆਪਣੇ ਜੋ ਰਸਮਾਂ ਰਿਵਾਜ ਨਾਲ ਪੂਰੀਆਂ ਕਰ ਸਕੀਏ।
ਜੀ, ਤੇ ਇੱਥੋਂ ਪੰਜਾਬ ਚੋਂ ਕਿੱਥੋਂ ਦਾ ਪਿਛੋਕੜ ਹੈ ਜੀ? ਕਿਹੜਾ ਪਿੰਡ ਸ਼ਹਿਰ ਪੈਂਦਾ?
ਸਾਡਾ pind gurdaspur ਹੈ, ਤਹਿਸੀਲ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਜੀ।
ਅੱਛਾ, pind gurdaspur.
pind gurdaspur, ਹਾਂਜੀ, ਤਹਿਸੀਲ ਮੁਕੇਰੀਆਂ 'ਚ ਇੱਕ ਛੋਟਾ ਜਿਹਾ ਪਿੰਡ ਹੈ ਜੀ ਸਾਡਾ।
ਜੀ, ਤੇ ਜਦੋਂ ਤੋਂ ਚਲੋ ਇਹ ਜਿਹੜੀ ਬੇਵਕਤੀ ਮੌਤ ਹੋਈ ਹੈ ਜੀ, ਬੜਾ ਅਫਸੋਸ ਹੈ ਇਸ ਗੱਲ ਦਾ, ਕਿਉਂਕਿ ਲੋਕ ਕਮਾਈ ਦੇ ਲਈ ਆਪਣੇ ਪਰਿਵਾਰ ਨੂੰ ਸੌਖਾ ਕਰਨ ਦੇ ਲਈ ਬਾਹਰ ਜਾਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਤੇ ਪਰਿਵਾਰ ਦੇ ਲਈ ਵੀ ਤੇ ਇਲਾਕਾ ਨਿਵਾਸੀਆਂ ਲਈ ਵੀ ਮੰਦਭਾਗੀ ਗੱਲ ਹੈ, ਇਹ ਖਬਰ ਹੈ। ਤੇ ਤੁਸੀਂ ਇਹ ਸਾਰੇ ਪ੍ਰੋਸੈਸ ਦੇ ਵਿੱਚੋਂ ਕਿਤੇ ਗੁਜ਼ਾਰਿਸ਼ ਕੀਤੀ ਹੈ ਕੋਈ ਲਿਖਤੀ ਰੂਪ ਦੇ ਵਿੱਚ ਕਿ ਸਾਡੇ ਪਰਿਵਾਰਕ ਮੈਂਬਰ ਦੇ ਨਾਲ ਇਹ ਕੁਛ ਹੋਇਆ ਹੈ ਤੇ ਘੱਟੋ ਘੱਟ ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚ ਜੇ ਸਾਡੇ ਪਿੰਡ?
ਹਾਂਜੀ, ਅਜੇ ਬਾਹਰ ਉੱਥੇ ਐਮਬੈਸੀ 'ਚ ਉਹਨਾਂ ਦੇ ਜਿੱਦਾਂ ਫਰੈਂਡ ਸੀਗੇ ਨਾਲ ਦੇ, ਉਹਨਾਂ ਨੇ ਉੱਥੇ ਬਾਹਰ US embassy 'ਚ ਪਹੁੰਚ ਕੀਤੀ ਸੀ।
ਜੀ।
ਇੱਥੇ ਤਾਂ ਹਜੇ ਸਾਡੀ ਕੋਈ ਕਿਸੇ ਪਹੁੰਚ ਨਹੀਂ ਹੋਈ ਜੀ।
ਜੀ।
ਅਜੇ ਤਾਂ ਸਾਡੇ ਆਪਣੇ ਘਰ 'ਚ ਤੁਹਾਨੂੰ ਪਤਾ ਹੀ ਜੋ ਮਾਹੌਲ ਹੁੰਦਾ ਇੱਕ ਯੰਗ ਏਜ ਦੇ ਵਿੱਚ, ਉਹਦੇ ਕਰਕੇ ਥੋੜਾ ਇੱਥੇ ਉਹ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਸੁਣਵਾਈ ਕਰਕੇ ਤੇ ਬੋਡੀ ਜਿਹੜੀ ਇੱਥੇ ਜਲਦੀ ਤੋਂ ਜਲਦੀ ਮੰਗਵਾ ਦਿੱਤੀ ਜਾਵੇ।
ਜੀ ਜੀ। ਜੀ ਜੀ। ਤਾਂ ਤੁਸੀਂ ਸੁਣਿਆ, ਕਮਲਜੀਤ ਸਿੰਘ ਦਾ ਕਹਿਣਾ ਹੈ ਕਿ ਸਾਡੇ ਪਰਿਵਾਰਕ ਮੈਂਬਰਾਂ ਨੂੰ ਉਡੀਕ ਹੈ ਕਿ ਸਾਡੇ ਉਸ ਜੀ ਦੀ ਡੈੱਡ ਬੋਡੀ ਜਿੰਨੀ ਛੇਤੀ ਹੋ ਸਕਦਾ ਆਵੇ, ਪਰ ਅਸੀਂ ਬੇਵੱਸ ਹਾਂ। ਇਸ ਦੇ ਵਿੱਚ ਸਾਡੀ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਕਿ ਜਿੰਨੀ ਛੇਤੀ ਡੈੱਡ ਬੋਡੀ ਆ ਸਕਦੀ ਹੈ। ਇਸ ਦੇ ਲਈ ਉਹਨਾਂ ਨੇ ਕਿਹਾ ਕਿ ਸਾਨੂੰ ਮੀਡੀਆ ਦਾ ਸਹਾਰਾ ਲੈਣਾ ਸਾਡੇ ਲਈ ਜ਼ਰੂਰੀ ਸੀ, ਕਿਉਂਕਿ ਸਾਨੂੰ ਨਹੀਂ ਪਤਾ ਕਿ ਇਸ ਵਕਤ ਸਾਨੂੰ ਕੀ ਕਰਨਾ ਚਾਹੀਦਾ। ਤਾਂ ਇਸ ਖਬਰ ਦੇ ਮਾਧਿਅਮ ਦੇ ਰਾਹੀਂ ਅਸੀਂ ਵੀ ਸਰਕਾਰ ਤੱਕ ਇਹ ਜਾਣਕਾਰੀ ਪਹੁੰਚਾਉਣੀ ਚਾਹਾਂਗੇ ਕਿ ਜਿੱਥੇ ਵੀ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਨੂੰ ਪਹਿਲਾਂ ਉਸ ਪਿੰਡ ਦੇ ਵਿੱਚ ਉਸ ਪਰਿਵਾਰ ਨੂੰ ਮਿਲਣਾ ਚਾਹੀਦਾ, ਉਸ ਤੋਂ ਬਾਅਦ ਉਸ ਦੀ ਰਿਪੋਰਟ ਪੰਜਾਬ ਸਰਕਾਰ ਨੂੰ ਮੁੱਖ ਸਕੱਤਰ ਦੇ ਜ਼ਰੀਏ ਦਿੱਲੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਲਿਖਣਾ ਪੈਂਦਾ, ਜਾਂ ਜਿਹੜੀ ਵੀ ਸਹਿਯੋਗੀ ਕਾਰਵਾਈ ਕਰਨੀ ਪੈਂਦੀ ਉਸ ਦੇ ਲਈ ਪਹਿਲ ਦੇ ਆਧਾਰ ਦੇ ਉੱਤੇ ਕਦਮ ਜ਼ਰੂਰ ਚੁੱਕਣੇ ਚਾਹੀਦੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।